ਤੂੰ ਕਰਦਾ ਕੁਛ ਨਾ ਤੇਰਾ 35 ਨਾ 40
ਕਰ ਲਾ ਜੇ ਦੇ ਦੂਗਾ ਫੜ ਲੂੰਗਾ
ਰਾਜੂ ਕਿੰਨੇ ਦੀ ਆ ਤੂੰ ਦੱਸ
ਉਹ ਬਸ ਉਹ ਫੜ ਲਾ ਦੇਖ ਲੈ ਕਹੇ ਜੀ
ਤੂੰ ਹੀ ਦੱਸ ਦੇ ਹੁਣ। ਉਹ ਤੇਰਾ ਦਿਮਾਗ ਹੱਲ ਗਿਆ ਤੇਰਾ ਦਿਮਾਗ ਹੱਲ ਗਿਆ
ਪਾ ਫੜ ਦੇ ਕੰਨ ਤੇ ਦੇਖ ਲਓ ਜੀ
ਜੀ ਜੀ ਕੁਆਲਿਟੀ ਹੈ
ਆਏ ਹਾਈ
ਜ਼ਬਰਦਸਤ ਆ ਚੀਜ਼
ਤੇਰਾ ਜੇ ਦਾ ਆਪ 16000 ਦਿੰਦੇ ਆ ਤਾਂ ਲੈ ਲਓ ਸਾਡੇ ਤੋਂ ਵੀ
ਕੁਆਲਿਟੀ ਬਹੁਤ ਵਧੀਆ ਜਨਾਬ ਕੁਆਲਿਟੀ ਹੈ
ਆਏ ਹਾਏ ਓ ਰੱਬਾ
ਬਾਈ ਜੇ ਦਾ ਆਪ 16 ਦੇਣੇ ਤਾਂ ਲੈ ਲਓ
ਓਏ ਕੁਆਲਿਟੀ ਵਧੀਆ ਚ ਹੈ
ਅਸੀਂ ਤਾਂ ਇੱਕ ਅੱਧੀ ਵਾਰ 16 ਦੇਣਾ ਤੁਸੀਂ ਨਿੱਤ ਸਾਡੇ ਕੋਲੇ ਆਉਣਾ ਹਾਂ
ਆ ਦੇਖੋ ਆ ਲੈ
ਕੁਆਲਿਟੀ ਦਾ ਦੇਖੋ
ਹਾਂ
ਆ।
ਥਾਣਾ ਹੈਗੇ ਪੂਰੇ ਥਣ ਵਧੀਆ
ਤਿੰਨ ਥਾਣ ਥਾਣ ਵੀ ਭੈਣ ਚੋਦ।
ਪੂਰਾ ਚੀਜ਼ ਜ਼ਬਰਦਸਤ ਚੀਜ਼ ਆ ਯਾਨੀ ਕਿ ਚੱਲ ਕਰ ਲਾ ਕੋਈ ਨਾ ਭਰਾ
ਜ਼ਬਰਦਸਤ ਚੀਜ਼ ਹੈ ਹਾਂ ਦੱਸੋ
ਥਾਣ ਤਿੰਨ ਯਾਰ
ਕੌਣ ਕਹਿੰਦਾ ਤੈਨੂੰ
ਕੋਈ ਨਹੀਂ ਵੱਧ ਹੀ ਲੱਗਾ ਫਿਰ
ਆ ਤਿੰਨ ਆ ਥਾਣ
ਉਹ ਇਹਨੂੰ ਕੀ ਹੁੰਦਾ ਹੈ? ਇਹ ਤਾਂ ਬੱਚੀ ਹੈ ਨਾਲ ਮਾੜੀ ਜੀ ਬੱਚੀ ਹੈ ਇਹਨੂੰ ਕੀ ਹੋਣਾ
ਲੈ ਉਹ ਦਸ ਸਾਲ ਦੇਖੇ ਦਸ ਸਾਲ
ਉਹ ਚੱਲੂ ਦੋਈ ਇਹ ਰਾਜੂ ਦੇ ਹੱਥ ਲੱਗ ਗਏ
ਮਗਰ ਨੂੰ ਹੋਈਏ ਆਪਾਂ
ਦੋਏ ਚੱਲਣੇ
ਰਾਜੂ ਦੇ ਹੱਥ ਲੱਗ ਗਏ ਇਹ ਤਿੰਨੇ ਹੀ ਚੱਲਣਗੇ ਰਾਜੂ ਦੇਖੀ ਚੱਲ
ਰਾਜੂ ਕਿੰਨੇ ਦੀ ਆ ਤੂੰ ਦੱਸ ਬਾਈ ਮੈਂ ਨਹੀਂ ਇਹ ਮੇਰੇ ਬੜੇ ਲੱਗ
ਤੂੰ ਹੀ ਦੱਸ ਦੇ ਹੁਣ ਬਾਈ ਤੂੰ ਮੁੱਲ ਤਾਂ ਲਾ
ਅਸੀਂ ਤਾਂ ਕਹਿੰਦੇ 5000 ਦੀ ਦੇ ਦੇ ਇਹਨੂੰ
ਪੰਜ ਦੀ ਦੇਵੇਂਗਾ ਬਈ
ਜੇ ਪੰਜ ਦੀ ਹੈਗੀ ਆ ਉਹ ਬੈਠਾ ਆਸਰਾ ਦੇ ਦੋ ਇਹ ਇਹਦੀ ਵੀ ਗੱਲ ਆ ਲੈ ਆਹ
ਸਾਡੀ ਯਾਰੀ ਬਹੁਤ ਆ ਇਹਨਾਂ ਨਾਲ ਤੇਰੇ ਕੋਲ ਆਉਂਦੇ ਜਾਂਦੇ
ਰਿਆਸਤ ਬਾਈ।
ਕੋਈ ਨਾ ਕੋਈ ਨਾ
ਫਿਰ ਕਿੰਨੇ ਦੀ ਯਾਰੀ ਹੈ ਹੁਣ ਪਵਾਉਣੀ ਹੈ
ਮੈਂ ਯਾਰ ਜਿਵੇਂ ਮਰਜ਼ੀ ਕਰ ਲਾ ਘਰ ਦੇ ਬੰਦੇ ਆ ਰਾਜੂ
ਲਾਓ ਮੁੱਲ ਲਾਓ ਸਹੀ
ਕੋਈ ਮਿਲੇ
ਕਿੰਨੇ ਦੇ
ਅਸੀਂ ਤਾਂ ਕਾਟੂ ਮਾਲ ਵਾਲੇ ਆ।
ਆਹ ਕਾਟੂ ਹੈ ਆਹ ਬੱਕਰਾ ਫਿਰਦਾ ਜਿਹੜਾ ਉਹਦੇ ਮੰਗ ਜਾਂਦਾ ਤਾਂ ਮੈਂ ਹੁਣ ਲੈ ਲੂੰਗਾ 3000 ਦਾ ਦਵੇ ਲੈ ਲਵੇ।
ਸਹੀ ਮੁੱਲ ਲਾ ਦੇ ਯਾਰ ਹੈ
ਆ ਫਿਰਦਾ ਛੋਟਾ ਜਿਹਾ ਮੈਂ
ਸੱਤ ਕਹਿੰਦਾ ਜੀ ਹੋਰ
ਬਸ ਠੀਕ ਆ ਯਾਰ ਬਾਈ ਕਿੰਨੇ ਦੇ ਗਏ ਪੈਸੇ
ਉਹ ਚ ਦੱਸ ਦੋ ਵੀ।
ਦੇਖੋ ਮੈਂ ਦੱਸਾਂ ਇੱਕ ਗੱਲ ਜੇ ਪੱਠ ਲੈਣੀ ਆ ਆਪਾਂ ਤੁਹਾਨੂੰ ਦੱਸਦਾ ਜੇ ਪੱਠ ਲੈਣੀ ਆ ਆਪਾਂ 12.5 ਤੋਂ ਘੱਟ ਠੀਕ ਨਹੀਂ ਐਵੇਂ ਫਾਇਦਾ ਥੋੜਾ ਹਨਾ
ਸੱਤ ਲਾਉਂਦੇ ਨੇ
ਚਲ ਠੀਕ ਆ ਫਿਰ
ਕੋਈ ਹਾਂ
ਤੁਸੀਂ ਮੁੱਲ ਲਾਓ ਕੱਸ ਕੇ
ਨਹੀਂ ਹੁਣ ਨਹੀਂ ਆਪਾਂ
ਨਹੀਂ ਨਹੀਂ ਬਸ ਕਹਿ ਰਾ ਕਹਿਤਾ ਕੋਈ ਨਾ ਰਹਿਣ ਦੋ
ਮੈਂ ਲਾਦਾ ਮੈਂ ਲਾਦਾ ਸਹੀ ਦੇ ਮੈਨੂੰ
ਕੱਢ ਕੱਢ
ਉਹ ਰਹਿਣ ਦੇ ਰਹਿਣ ਲੈ
ਨਹੀਂ ਹੁਣ ਆਪਾਂ ਲਾਉਣਾ ਨਹੀਂ
ਯਾਰ ਓਏ ਨੋ ਕੰਮ ਤਾਂ ਸਹੀ ਨਾਲ ਹੀ ਹੁੰਦਾ ਕੱਢ ਦੇ
ਉਹ ਲੈ
ਉਹ ਬਾਈ ਇਹਦਾ ਸਾਈ ਸਾਈ ਦੀ ਗੱਲ ਨਹੀਂ ਹੈਗੀ ਤੂੰ ਉਹ ਕਹਿੰਦਾ ਵੀ ਸਾਢੇ 12 ਤੋਂ
ਤਿੰਨ ਕਿਹੜੇ ਲੈ ਜਾਣੇ ਆ ਓ ਯਾਰ ਬਾਈ ਤੂੰ ਕੱਢ ਤਾਂ ਸਹੀ ਨੋਟ ਰਾਜੂ ਬਹੁਤ ਖਤਰਨਾਕ ਬਲਾ ਵਾ
ਹਾਂ ਹਾਂ ਬਸ ਰਹਿਣ ਦੋ ਰਹਿਣ ਦੋ ਉਹ ਰਹਿਣ ਦੋ
ਘੱਟ ਦੇਣੀ ਨਹੀਂ ਬਸ ਦੇ ਸਾਈ
ਉਹ ਕੱਢ ਤਾਂ ਸਹੀ ਨੋਟ ਤਾਂ ਕੱਢ ਯਾਰ ਤੂੰ ਓ ਯਾਰ ਖੜਤਾ ਜਾ ਰਿਆਸਤ ਆ ਬਾਈ ਬਾਪੂ ਕੱਢ ਨੋਟ ਯਾਰ ਤੂੰ
ਉਹ ਡਰਾਈਵਰ ਰਹਿਣ ਦੇ ਯਾਰ ਛੱਡ ਭਰਾ ਛੱਡ ਪਰੇ ਕਰੀ ਜਾਂਦਾ ਲੈ
ਉਹ ਨਹੀਂ ਆਪਾਂ ਨਹੀਂ ਲੈਂਦੇ ਆਪਾਂ ਹੋਰ ਲੈ ਲੈਂਦੇ
ਉਹ ਲੈ ਜਾ ਗੁਰੂ।
ਕੀ ਇੱਕ ਨੰਬਰ ਮੇਲੇ ਚ ਲਈਏ ਮੇਲੇ ਚੋਂ
ਐ ਐ ਸਹੀ ਭਾਅ ਲਾ ਕੇ ਲਵਾਂਗੇ
ਚੱਲ ਕੋਈ ਨਹੀਂ ਆਪਣਾ ਵੇਖ ਲੈਂਦੇ
ਆ ਦੇਖ ਲੈ ਦੇਖ ਲੈ ਦੇਖ ਲੈਂਦੇ ਕੋਈ ਨਾ
ਸਹੀ ਭਾਅ ਲਾਵਾਂਗੇ ਆ ਜਾ
ਚੱਲ ਵੇਹਣੇ ਅਸੀਂ ਕੋਈ ਨਹੀਂ।
ਜਾ ਓਏ ਬੱਕਰੀ ਹੋਰ ਦਿਓ ਇਹਨੂੰ ਬਾਈ
ਹੈ ਬਾਈ
ਓ ਬਾਈ ਆ ਜਾ ਜੇ ਸਹੀ ਦੇਣੀ ਆ ਗੱਲ ਸੁਣ ਇੱਕੋ ਹੀ ਦੱਸ ਦੇ
ਆਓ ਜੀ ਆਓ ਜੀ ਆਓ ਆਓ ਜੀ
ਅਸਲਮ ਬਾਈ
ਇੱਕਦਮ
ਅਸਲਮ ਬਾਈ
25000 ਉਹਨੇ ਲਾਇਆ ਕਿਉਂ ਆ ਜੀ
25 ਲਾ ਜੀ 25 ਲਾ ਦੀ ਜੀ
ਹਾਂ 25000 ਲੈ
ਰਿਆਸਤ ਲਈ ਯਹਾਂ ਆ ਜਾ
25 ਲਾ ਦੀ ਜੀ
27000 ਦੀ ਬੱਕਰੀ ਦੇਣੀ ਆ ਬਾਈ ਇੱਕ ਚ ਨਿਬੇੜਤਾ ਤੈਨੂੰ ਹੋਰ ਫਿਰ ਹੁਣ ਮੈਂ ਕੀ ਕਰਾਂ ਜ਼ਿਆਦਾ ਬਕਵਾਸਬਾਜੀ ਨਹੀਂ ਮੈਨੇ ਮਾਰੀ ਇੱਕ ਚ ਨਿਬੇੜਤਾ ਤੈਨੂੰ ਹਾਂ ਵੀ ਬੱਲਾ ਲੈ 200 400 ਲੈ ਲੈ 500 ਲੈ ਲੈ ਉਹਦਾ ਵੀ ਕੀ ਫਾਇਦਾ ਯਾਰ ਐਡੀ ਦੂਰੋਂ ਬੰਦੇ ਆ ਇਹਨਾਂ ਦੀ ਇੱਜ਼ਤ ਕਰੀਏ ਆਪਾਂ ਆ ਬੱਕਰੀਆਂ ਮਿੰਟ ਚ ਲੈ ਕੇ ਦੇਤੀਆਂ ਜੀ ਮੈਂ ਹੀ ਲੈ ਕੇ ਦਿੱਤੀਆਂ।
ओ नहीं भाई नहीं महंगी जाएगी महंगी आएगी भाई ਕੀਤੀ ਨਹੀਂ ਗੱਲ।
ਬਾਈ 27000 ਲਾਤਾ ਉਹਨੂੰ ਕਰਾਂ ਕੀ ਦੱਸ?
ਉਹ ਜਰਾ ਇੱਕ ਮਿੰਟ
ਇਹ ਜਨਾਬ 27 ਦਾ ਤਾਂ ਮੰਨ
ਹਾਂਜੀ। ਜੈ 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 ਨਵਾਬ ਗਿਣ ਪੈਸੇ ਗਿਣਾਓ ਹਾਜੀ ਸਾਹਿਬ ਬਸ ਪੈਸੇ ਗਿਣਾਓ ਜੀ ਪੈਸੇ ਗਿਣਾ ਦਿਓ ਹਾਜੀ ਬਹੁਤ ਬੜੀਆ ਬੱਕਰੀ ਹੈ ਬਸ
ਗਿਣ ਲਓ ਜੀ ਪੈਸੇ ਗਿਣ ਦੋ
ਫਿਰ ਹੋਰ ਕੀ ਕਸਰ ਰਹਿ ਗਈ
ਆ ਬੱਕਰੀ ਕਰੀ ਐ ਨੂੰ ਨਵਾਬ
ਇਹਦਾ ਲਾਇਆ 27 ਇਹਦਾ
ਉਹ
ਬੱਕਰੀ
ਹਾਂ ਜੀ।
ਜਾਇਜ਼ ਕਰੋ ਯਾਰ ਤੂੰ ਵੀ ਰਾਜੂ
ਕਰੀ ਐ ਨੂੰ
ਬੱਕਰੀ ਕੋਕਾ ਪੀਸ ਹੈ।
ਐ ਨਾ ਕਰਿਆ ਕਰ
ਬੱਕਰੀ ਵੀ ਦੇਖ ਲੈ ਕਹੇ ਜੀ ਆ।
ਹੋਰ ਕੀ ਕਰਾਂ ਕੋਕਾ ਪੀਸ ਹੈ।
ਅਰੇ ਐ ਨਾ ਕਰਿਆ ਕਰ। ਉਹ ਉਹ ਨਵਾਂ ਇਹ ਜਰਾ ਉਮਰ ਨਹੀਂ ਹੋਈ ਹੈ ਬਸ।
ਉਹ ਬੱਕਰੀਆਂ ਵੱਡੀ ਉਮਰ ਦੀਆਂ
ਕੀ ਕਰਾਂ ਫਿਰ ਕਰਾਂ ਕੀ
ਉਮਰ
ਨੇ ਇਹ ਨਵੇਂ ਉਮਰ ਦੀ
ਫਿਰ ਕੀ ਕਰਾਂ
ਲੰਬੀ ਹੋਈ ਹੈ ਨਹੀਂ ਨਾ
ਪਾਠਾ
ਕਸਰ ਕੀ ਰਹੀ
ਪਤਾ ਕੀ ਗੱਲ ਹੈ ਅਗਲੇ ਨੂੰ ਵੀ ਨਾ ਮਰੇ। ਦੇਖ ਮੈਂ ਹਾਂ।
ਇਹਨੂੰ ਨਾ ਮਾਰਾਂ।
ਪਾਠਾ ਇਹ ਉਹ ਦੇਖਤਾ ਉਹਨਾਂ ਦੀ ਉਮਰ ਖਾਧੀ ਹੋਈ ਹੈ ਹਲੇ ਨਵੇਂ ਹਾਣ ਚ ਆ
ਨਹੀਂ ਫਿਰ ਮਾੜਾ ਮੋਟਾ ਜੇ
ਉਮਰ ਦਾ ਤਾਂ ਫਰਕ
ਓਏ ਉਮਰ तो उम्र नहीं ज्यादा है उम्र सही है
ਨਹੀਂ ਇੱਕੋ ਹੀ ਦੱਸ ਦੇ ਕਿੰਨੇ ਦੀ ਦੇਣੀ
ਉਹ ਨਹੀਂ ਯਾਰ
थोड़ी हाइट में कम है
ਹੈ
ਨਹੀਂ ਯਾਰ ਨਹੀਂ
बस
ਇੱਕੋ ਹੀ ਦੱਸ ਦੇ।
ਉਹਦਾ ਨੱਕ ਵਿਚਾਰਾ
हाइट में कम है
35000
ਉਹ 35 ਨੂੰ ਰੋਨਾ ਮੈਂ 27 ਦਾ ਤਾਂ ਲੈ 28 ਦੀ ਦਿੰਨਾ।
ਪਕਾਈ ਕਰਦਾ ਹੈ।
ਨਹੀਂ ਵੀਰੇ।
ਹੋਰ ਹੁਣ ਕਸਰ ਕਾਹਦੀ ਰਹਿ ਗਈ ਯਾਰ?
ਕੱਢ ਲਓ ਮਾੜੀ ਮੋਟੀ।
ਕੱਢ ਕੱਢ ਕੱਢ।
ਹਾਂ ਐਂ ਤਾਂ
ਹੈ?
ले ले ले
ਉਹ ਵੀ ਮੈੜੇ ਤੇ ਉਹ ਵੀ ਨਾੜੇ नहीं जी नहीं बहुत दूर से आया था
ਉਹ ਨਾ ਮਾਰਿਆ ਗਰੀਬ ਆਦਮੀ ਦੇ
ਨਹੀਂ ਤਾਂ ਬੱਕਰੀਆਂ ਆਈਆਂ
किराया भाड़ा लगेगा जी ਬੱਕਰੀ ਦਾ ਕਿਰਾਇਆ ਵੀ ਲੱਗ ਜਾਣਾ भाड़ा बूढ़ा बहुत लगता है भाई
ਦੂਰ ਸੇ ਆਇਆ 35 ਦੀ ਨਹੀਂ ਵਿਕਦੀ। ਇੱਕ ਚ ਨਵੇੜ ਦਾ ਸੱਟ ਲਾ ਕੇ ਮੁੜ ਕੇ ਮੈਂ ਨਹੀਂ ਖੜਨਾ।
कोई ना कर रहा ਚੱਲ ਦੇਖ ਲੈ ਕਰ ਲੈ।
ਆਪਦੀ ਇਮਾਨਦਾਰੀ ਤੋਂ ਕਰਦਾ ਕੁਛ।
ਕਰ ਲਾ ਜੇ ਦੇ ਦੂਗਾ ਫੜ ਲੂਗਾ
ਨਾ ਤੇਰਾ 35 ਨਾ 40 ਠੀਕ ਹੈ? ਇਹਨਾਂ ਦਾ 28 ਨੂਰਾ ਕਰ ਹੱਥ। ਬਸ ਬੱਕਰੀ ਵੇਚਤੀ ਮੁੜ ਕੇ ਨਾ ਬੋਲੀ ਤੇਰੇ ਉੱਤੋਂ ਦੀ ਚੌਰਾ ਤੇ ਨੋਟ।
ਦਿਓ
ਇਹਨਾਂ 'ਚ ਵੀ ਨਹੀਂ ਕੋਈ ਖੋਟ। ਨਹੀਂ ਤਿੰਨ ਵਾਂਗੂ ਤੇਰੇ ਸੋਟ। 30000 ਦੀ ਹੋ ਗਈ। ਚੱਕ। ਹੋ ਗਈ ਜੀ।
ਠੀਕ ਆ ਖੁਸ਼ ਆ ਨਾ
ਹੈ ਖੁਸ਼ ਹੋ ਸਾਜੀ ਸਾਹਿਬ ਜਾਂ ਪੈਸੇ ਦਿਓ।
तीस तो दाम हो जाएंगे ਬੱਕਰੀ
ਠੀਕ ਆ ਓਕੇ ਆ
ਆ ਕਰੀ ਓਏ
ਦਾ ਕਿਰਾਇਆ ਵੀ ਲੱਗ ਜਾਣਾ फिर गिन तो लो
ਕਿਉਂ ਓਕੇ ਹੈ?
ਹਾਂ
ਹੈ
कितने वो
ਲਿਖਾਈ ਕਰਾ ਦੀ। ਲਿਖਾਈ ਤੇਰੇ ਕੰਨੀਓਂ ਕਰਾ ਦੀ। ਹਾਂ ਨਹੀਂ ਛੋੜ ਕਰਦੀ 100 ਰੁਪਏ ਨੇ ਲਿਖਾਈ ਕਰਾ ਦੀ। ਜੋ- ਜੋ ਮੰਡੀ ਦਾ ਅਸੂਲ ਹੈ ਯਾਰ।
ਲਿਖਾਈ ਕਰ
ਦੇਣਾ ਜੀ ਪੈਸੇ?
ਚਲੋ ਚਲੋ।
ਲਓ ਜੀ। ਸਾਈ ਵਾਲਾ ਆ ਗਿਆ ਵਿੱਚੇ ਤਾਂ। ਦੋ। ਦੋ ਹਜ਼ਾਰ।
ਲੈ ਲੈ
ਤਿੰਨ।
ਇਹਨਾਂ ਦਾ ਤਾਂ ਕਰਾ ਲਈਏ।
ਚਾਰ।
ਹੋਰ
ਪੰਜ।
ਫੇਰ ਹੀ ਚੱਲਾਂਗੇ।
ਸੱਤ। ਅੱਠ। ਨੌ। ਦਸ। ਗਿਆਰਾਂ
ਅੱਛਾ ਜੀ ਅਸਲਮ ਭਾਈ।
ਹਾਂ
ਬਾਰਾਂ।
ਹਾਂਜੀ ਦੱਸੋ ਫਿਰ ਮੈਂ
ਤੇਰਾਂ।
ਅੱਛਾ ਰਾਜੂ ਬਾਈ ਉਹਨਾਂ ਨੂੰ ਬੱਕਰਾ ਦਿਲਾ ਕੇ ਆ ਦੇਖ ਆਪਣੇ ਘਰ ਦੇ ਬੰਦੇ
ਚੌਦਾਂ। ਪੰਦਰਾਂ ਸੋਲਾਂ। ਸਤਾਰਾਂ।
ਆਪ ਫਿੱਟ ਨਹੀਂ ਹੈਗਾ ਮੈਂ ਜਾਵਾਂ ਜੀ।
ਹਾਂ ਤੂੰ ਜਾ ਮੈਂ ਥੋੜਾ
ਅਠਾਰਾਂ ਲਿਆਓ ਜੀ ਹੋਰ ਪੈਸੇ ਦਿਓ 18 ਹੋ ਗਏ।
ਮੁੱਕ ਗਏ।
नहीं मुकते। नहीं पैसे नहीं मुकते इनके।
ਆਓ ਦਿੱਲੀ ਵਾਲਿਆਂ ਕੋਲੇ ਜੇ ਪੈਸੇ ਮੁੱਕ ਗਏ ਫਿਰ ਕੁਛ ਨਹੀਂ।
इनके पैसे नहीं मुकते इनके पास पैसे बहुत हैं।
ਬੱਕਰੀ ਦਾ ਵੀ ਕਿਰਾਇਆ ਲੱਗਣਾ ਵਿਚਾਰਿਆਂ ਨੂੰ
अ- अरे हाजी जी से इधर ले लो असलम भाई।
अठारह आ गए इनके पास अठारह है।
ये लो।
ਨਹੀਂ ਚਲੋ ਬਸ ਆਇਆ
बीस करो ये।
उन्नीस बीस हो गए
वो बच्चे वाली दे ली बच्चे वाली असलम भाई ये बच्चे वाली और दूसरी है, शेरे शेरे कर रही बहुत अच्छी बकरी है।
ਉਹ ਵੀ ਦਿਓ ਕਿਹੜੀ ਹੈ ਉਹ?
ओए बच्चे वाली दे दे।
ਕਿਹੜੀ ਹੈ?
ਕਿੱਥੇ ਆ?
ਵੱਡ ਬੱਚੇ ਵਾਲੀ
ਆ ਮੇਮਣਾ ਮੰਗ ਰਹੇ ਨਾ ਇਹਦੇ। ਆ ਮੇਮਣਾ ਨਾਲ ਹੈ ਨਾ ਨਵਾਬ।
नहीं नहीं
ਨਹੀਂ ਨਹੀਂ
ਨਹੀਂ ਜੀ ਨਹੀਂ।
साथ में नहीं मेरा
हैं
ਨਾ ਨਾ।
मेरा साथ में सौदा है।
ਨਹੀਂ ਨਹੀਂ।
असलम भाई मेमना साथ में हुआ है ना।
ਹੁਣ ਦੂਜੇ ਬੰਨੇ ਲੈ हमें मिलना चाहते हैं।
हाँ मेरा साथ में है।
ਜੇ
ਸੂਣ ਵਾਲੀ
ਮੇ ਮੇਮਣੇ ਵਾਲੀਆਂ ਦੇ ਦਿੰਦੇ ਇਹਨੂੰ ਆਹ ਦੇ ਬੱਕਰੀ ਮਗਰ ਦੋ ਬੱਚੇ ਆ।
ਇਹਦੇ ਨਾਲ ਮਿਲਦਾ ਹੁੰਦਾ ਫਿਰ ਅਸੀਂ ਨਾਲ ਹੀ ਰਹੇ
ਕਿਹੜੀ?
ਆ ਸੂਣ ਵਾਲੀ ਆ। ਅੱਜ ਦੀ।
ਠੀਕ ਤਾਂ ਵੇਚ
ਓਏ ਆ ਬੱਚਾ ਵੀ ਨਾਲ ਹੀ ਆ।
ਨਹੀਂ ਹੈਗੀ ਸੂਣ ਵਾਲੀ ਆ।
ਆ ਇਹ ਡੇਵਿਡ ਦੇ ਮਗਰ ਹੈ
ਓਏ ਆਪਣੇ ਰਮਜ਼ਾਨ
ਤੁਹਾਡੀ ਭੈਣ ਨੂੰ
ਆਏ ਰਾਜੂ
ਉਹ ਯਾਰ ਉਹ ਸਹੀ
ਇਹ ਆ ਕੁੱਲੜ ਪੀਜ਼ਾ।
ਵੀਹ ਆ ਗਿਆ। ਚੱਕ 21 22 23 24
ਵੱਡਿਆਂ ਦਾ ਨਿੱਕੇ ਨਹੀਂ ਦੇਖਦੇ ਹੁਣ।
ਨਹੀਂ ਇਹ ਤਾਂ ਸੁ ਦੱਬਾ
25 26 27 28 29 ਤੀਹ ਹਜ਼ਾਰ
ਇਹ ਕਿੰਨੇ ਟਾਈਮ ਦੀ ਗੱਭਣ ਦੰਦ ਦੰਦ
ਜਾਂ ਚਾਹ ਦਾ ਲਿਆ ਪਾਣੀ ਦੀ ਬੋਤਲ ਉਹ
ਤੀਹ ਹੋ ਗਿਆ ਜੀ ਪਾ ਲੈ ਜੇਬ ਚ ਸਾਂ
ਤੀਹ ਹਜ਼ਾਰ ਦਾ ਹੋ ਗਿਆ ਜੀ ਸੌਦਾ।
ਬਾਬਾ ਪਾਣੀ ਪੂਣੀ ਦਾ ਪਿਲਾ ਦੇ ਬਾਬਾ
ਰਾਜੂ ਨੇ ਕਰਾਤਾ ਜੀ ਸੌਦਾ।
ਭਾਈ ਹੋਰ ਭਾਈ ਹਾਂਜੀ
ਰਾਜੂ
ਰਾਜੂ ਪੱਠ ਲੈ ਕੇ ਦੇ
ਰਾਜੂ ਨੇ ਕਰਾਤਾ ਜੀ ਸੌਦਾ ਤੀਹ ਹਜ਼ਾਰ ਦਾ।
ਆਹ ਪੱਠ ਦੇਖੋ ਜੀ ਫਿਰ
ਆ ਜਾ ਬੱਕਰੀ
आर्डर अच्छा है बढ़िया है दो बच्चे हैं।
ਇੱਕ ਗਏ ਵੇ ਥਣਾ ਦਾ ਨਾਲੇ
देखो अच्छा कलर में बच्चे हैं। कि ये मेल फीमेल है?
ਅੱਛੀ ਜਵਾਨ ਬੱਕਰੀ ਹੈ ਜਵਾਨ ਬੱਕਰੀ।
ਹੈਲੋ
बोल नवाब कोई ना ले आए अच्छा रहेगा। बहुत आज मौसम बहुत सही हो रहा है बच्चों के हिसाब से।
ਐ ਨਹੀਂ
तुम्हारे पास दो पहले हैं। कर दो इसको डन कर दो आप। बोल नवाब कितने पैसे?
मैं मैं
बोल दे बोल दे कितने पैसे?
ਕਿਆ ਬੋਲ?
आऊंगा मैं।
ਇਹਦਾ 35000
ਮੈਂ ਦੱਸਾਂ ਗੱਲ ਵੇਚਣੀ ਹੈ। ਇੱਕੋ ਹੀ ਲਾ ਦਾਂ ਤੈਨੂੰ ਨਿਸ਼ਾਨਾ।
ला दे ला दे निशान
24000 ਦੀ ਦੇ। 25 ਦੀ ਦੇ।
दो बच्चे हैं।
ਖੜ ਬਈ ਖੜ।
तुम्हारे लिए असलम भाई बहुत अच्छी रहेगी बकरी इधर सुनो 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 एक मिनट असलम भाई तुम्हें ऐसा नहीं कि देने के मरेगा दो तो बच्चे हैं साथ में पले हुए बच्चे हैं।
25 ਦੀ ਦੇ। ਫਿਰ ਹੁਣ ਕਾਸਰ ਕਾਹਦੀ ਰਹਿ ਗਈ ਯਾਰ? ਸਾਈ ਦੇ ਬਸ 25 ਦੀ।
पूरे अच्छी बकरी है
ਕੀ ਕਰਦੀ ਤੂੰ
ਦੇ ਸਾਈ ਦੇ
दे दो दे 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 दे, दे, दे। असलम भाई बहुत अच्छी रहेगी। तुम्हारे लिए अच्छी रहेगी।
ਬੱਚੇ ਵੀ ਦੋ ਕੋਕਾ ਪੀਸੇ ਨੇ
ਪੱਠ ਬੱਕਰਾ ਮਗਰ ਰਾਜੂ।
तुम्हारे कलर सुनो मेरी बात
ਪੱਠਾ ਨੇ ਦੋਨੇ
ਦੋਏ ਪੱਠਾਂ ਨੇ ਜੀ।
दोनों फीमेल है दोनों?
ਹਾਂ।
दोनों फीमेल है पीछे बकरे चाहिए थे।
ਜਮਾ ਵਧੀਆ ਬਣ ਗਈ ਗੱਲ। ਨਹੀਂ ਨਹੀਂ ਉਹ ਲੈ ਬਈ।
अच्छा अच्छा ਫੜਾ ਦੇ ਫੜਾ ਦੇ। ਉਹ ਬਸ ਉਹ ਫੜ ਲਾ
ਉਹ ਤੇਰਾ ਦਿਮਾਗ ਹੱਲ ਗਿਆ
ਵੀ ਦੇਖ ਲੈ ਕਹੇ ਜੀ
ਲਓ ਜੀ ਇਹ ਤੋਂ ਬਾਅਦ ਲਓ ਫੜ ਲਾ ਉਹ ਨਿਗਾਹ ਦੇ ਪਰਾਂ ਉਹ ਨਿਗਾਹ ਦੇ ਪਰਾਂ ਫੜ ਲਾ ਫੜ ਲਾ ਫੜ ਲਾ ਫੜ ਲਾ।
ਤੇਰਾ ਦਿਮਾਗ ਹੱਲ ਗਿਆ। ਉਹ ਤੇਰਾ ਦਿਮਾਗ ਹੱਲ ਗਿਆ। ਉਹ ਗੱਲ ਸੁਣ ਹਿਸਾਬ 'ਚ ਐ 25000 ਦੀ ਵੇਚਤੀ।
ਤੇ ਸ਼ਾਬ ਚ ਪਾ ਦੇ।
ਸਾਹਿਬ ਜੀ ਇਹ ਬਸ।
ਹਿਸਾਬ 'ਚ ਪਾ ਦਿਆਂ।
ਐਵੇਂ ਚੜਾ ਜਾ ਰੱਖ ਜਾ ਰੱਖ ਚੱਲ ਪੰਜ ਚਾਰ ਸੌ ਰੱਖ ਲਿਖਾਈ ਵੀ ਤੂੰ ਕਰਾ ਲਈ ਯਾਰ
ਸਾਢੇ 25 ਦੀ ਚੱਕ ਬਸ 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 ਲਿਖਾਈ ਵੀ ਕਰਾਏਗਾ ਇਹ। 500 तो वो मेरे को ही दे देगा।
ਅੱਛਾ ਜੀ ਅੱਛਾ ਅੱਛਾ ਚਲੋ
ਆਹੋ ਆਪ ਦੇ ਆਪ ਦੇ ਵਾਲਾ ਉੱਤੇ ਕੀਤਾ।
लिखाई भी आपके लवे से कराएगा। ਮੈਂ ਆਪਦੇ ਵਾਲੇ ਤੋਂ ਲੈਤਾ ਹੈ
ਏ ਰਾਜੂ ਰਾਜੂ ਬੁਲਾ ਪੂਰੀ।
ਫਿਰ ਕੱਚਾ ਕੇਸ ਨਹੀਂ ਛੱਡਦੇ ਆਪਾਂ।
ਆ ਪਤਾ ਆ ਸਹੀ ਗੱਲ।
ਸੌਦਾ ਵਿਕਣਾ ਚਾਹੀਦਾ ਹੈ। ਹਾਂ ਕਿਉਂ ਜੀ?
ਡਨ ਡਨ।
ਹਾਂ।
ਨਾ ਉਹ ਦੇ ਆਉਂਦੇ
ਰਾਜੂ ਕੁੱਲੜ ਪੀਜ਼ਾ ਤੂੰ
ਦੇ ਦੇਣੇ
ਹਾਂ ਉਹਨੂੰ ਗੱਗੀ ਨੂੰ ਫੜਾ ਲਿਆ ਗੱਗੀ ਦੇ ਆਊਗਾ।
ਦੇ ਪੇਮੈਂਟ ਬਈ
ਕੋਈ ਨਾ ਦੇ ਆਉਂਗੇ
ਲੈ ਹੋਰ ਫਿਰ ਮੇਰੇ ਕੋਲ ਮੇਰੇ ਕੋਲ ਫੜਾ।
ਕਾਲੀ ਡੱਬੀ ਕੇ ਜੀ ਹੈ ਉਹ। ਠੀਕ ਹੈ ਕਹਿ ਰਹੇ ਕਾਲੀ ਵਾਲੀ ਯਾਰ ਗਿਆ ਬਣੇ ਦੀ।
ਆ ਵੇ ਵੇਖ ਧਾਰ ਵੇਖ। ਆ ਤੇਰਾ ਸੀ ਇਹੋ ਜਿਹੀਆਂ ਬੱਕਰੀਆਂ ਨੇ ਰਾਜੂ ਦੀਆਂ
ਸਾਈ ਵਾਲਾ ਵਾਪਸ ਕਰ ਦੇ ਭਾਈ। ਸਾਢੇ 25 ਲੈ ਲੈ। ਲਓ ਜੀ ਸਾਈ ਵਾਲਾ। ਸਾਢੇ 25 ਦੇ ਬਈ।
ਲੈ ਬਾਈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
यार ये बच्चे वाली बकरी है
अठारह
चल अब जो हो गया सो हो गया अब क्या करें
क्या होया क्या होया जी
मन्नी बिना
है असलम भाई मेरी बात सुनोगे जरा ये यही मौसम है ना तुम चीज चीज तो वो मानो तुम गबन बकरी ले रहे हो ना चलो कोई बात नहीं अपने हिसाब से जो इस मौसम के अंदर बच्चे तुम गब्बन ले रहे हो ना आपकी असलम
क्या होया जी इनको बच्चों को दूध आधा चंगाना आधा निकाल देना इनको। सारा दूध नहीं पियाना इनको आधा दूध पियाना ਸਿੱਧਾ ਹੋ
ਖੜ ਜਾ ਖੜ ਜਾ।
असलम भाई आगे नो आगे नो आ जाओ इधर इधर राजू ये पार्टी अपने पास है ही दिल्ली से।
ਕੇ ਪਰਦੇਸੀ ਬੰਦੇ ਨੇ ਮਹਿਮਾਨ ਬੰਦੇ ਨੇ
पिछली मंडी के अंदर भी इनको मैंने दो नाग दिलाए थे।
ਹੂੰ।
आइंदा फिर बोला था कि हम दस का नाग और लेने आएंगे।
ਮਾਸ਼ਾਅੱਲਾ।
माशाल्लाह इनके साथ बात हुई थी अपनी।
ਆਏ
और अ, यहाँ आज का टाइम ही था। आगे माशाल्लाह देखो चार पांच बकरियां होगी अब चार पांच और निकाल देंगे ठीक है जी?
ਠੀਕ ਹੈ।
परमानेंट पार्टी है ये हमारी बहुत अच्छी पार्टी है दिल्ली से
ਮਾਸ਼ਾਅੱਲਾ ਬੱਕਰੀ ਦੀ ਲੈਂਥ ਦੇਖੋ
ओए रुक जाओ ना इधर आ।
आती है ना ये।
ਬੱਕਰੀ ਦਾ।
वो कहता उधर से आओ चलो।